ਪੰਜਾਬ ਸਰਕਾਰ ਪੰਜਾਬ ਸਰਕਾਰ ਕੱਚੇ ਕਾਮੇ ਕੱਚੇ ਕਾਮੇ ਸਾਡੀਆਂ ਮੰਗਾਂ ਸਾਡੀਆਂ ਮੰਗਾਂ ਪੰਜਾਬ ਸਰਕਾਰ ਪੰਜਾਬ ਸਰਕਾਰ ਕੱਚੇ ਕਾਮੇ ਮੰਗਾਂ ਸਾਡੀਆਂ ਮੰਗਾਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਕੇ ਕਰੋ, ਪੱਕੇ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਮੁਰਦਾਬਾਦ, ਮੁਰਦਾਬਾਦ। ਪੱਕੇ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ।
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਕਾਰੀ ਜ਼ਮੀਨਾਂ ਵੇਚਣੀਆਂ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਬਿਜਲੀ ਬੋਰਡ ਦਾ ਭੋਲ ਪਾਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420,
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਹੜੇ ਵਿਭਾਗ ਤੋਂ ਆ, ਕਿਹੜੇ ਤੁਸੀਂ ਆਪਣੀ ਐਸੋਸੀਏਸ਼ਨ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ, Water Supply and Sanitation Department ਤੋਂ ਆ।
ਜੀ।
ਹਾਂ, ਠੇਕਾ ਸੰਘਰਸ਼ ਮੋਰਚਾ ਪੰਜਾਬ ਦੇ ਸੱਦੇ ਤੇ 2, 3 ਤੇ 4 ਤਰੀਕ ਦਾ ਸਮੂਹ ਪੰਜਾਬ ਦੇ ਵਿੱਚ ਦਿਨ ਪੋ ਰਾਤ ਦਾ ਧਰਨਾ ਦਿੱਤਾ ਜਾ ਰਿਹਾ। ਇਹਦੇ ਵਿੱਚ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ, ਨਿੱਜੀਕਰਨ ਬੰਦ ਕਰਨ ਤੇ ਤਨਖਾਹਾਂ ਦੇ ਸੰਬੰਧ 'ਚ ਹੈ ਜੀ। ਇਹ ਜਿਹੜੀ ਪ੍ਰਪੋਜ਼ਲ ਬਣਾਈ ਉਹ ਪ੍ਰਪੋਜ਼ਲ ਨੂੰ ਲਾਗੂ ਕਰਨ ਦੇ ਸੰਬੰਧ 'ਚ, ਕੱਚੇ ਕਾਮਿਆਂ ਨੂੰ ਪੱਕੇ ਕਰਨ ਦੇ ਸੰਬੰਧ 'ਚ ਤੇ ਜਿਹੜੀਆਂ ਜਲ ਸਪਲਾਈ ਸਕੀਮਾਂ ਹੈਗੀਆਂ ਉਹਨਾਂ ਨੂੰ ਠੇਕੇ ਤੇ ਨਾ ਦੇਣ ਦੇ ਸੰਬੰਧ 'ਚ ਜੀ, ਪੰਚਾਇਤੀਕਰਨ ਨੂੰ ਬੰਦ ਕਰਨ ਦੇ ਸੰਬੰਧ 'ਚ ਤੇ ਤਨਖਾਹਾਂ ਦੇ ਸੰਬੰਧ 'ਚ 15ਵਾਂ ਲੇਬਰ ਕਮਿਸ਼ਨ ਆ ਜਿਹੜਾ ਕਹਿ ਰਿਹਾ ਜੀ, ਉਹਦੇ ਸੰਬੰਧ 'ਚ ਤਨਖਾਹਾਂ ਵਧਾਉਣ ਦੇ ਖਾਤਰ ਇਹ ਧਰਨਾ ਦਿੱਤਾ ਜਾ ਰਿਹਾ ਜੀ।
ਇਹ ਧਰਨੇ ਜਿਸ ਤਰ੍ਹਾਂ ਤੁਹਾਡੇ ਵੱਲੋਂ ਦਿੱਤਾ ਗਿਆ ਜੀ, ਤੇ ਇਹਦੇ ਵਿੱਚ ਤੁਸੀਂ ਜਿਹੜੀਆਂ ਮੰਗਾਂ ਰੱਖੀਆਂ ਨੇ, ਜੇਕਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਤੁਹਾਡੇ ਵੱਲੋਂ ਕੀ ਰਣਨੀਤੀ ਅਪਣਾਈ ਜਾਣੀ ਆ, ਅੱਗੇ ਕੀ ਰੁਖ ਰਹੇਗਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ। ਹਾਂ, ਮੰਗਾਂ ਦੇ ਸੰਬੰਧ ਹੀ ਜਿਵੇਂ ਸਟੇਟ ਕਮੇਟੀ ਆਖੂਗੀ ਜੀ, ਉਵੇਂ ਅਗਲਾ ਜਿੱਥੇ ਵੀ ਧਰਨਾ ਦੇਣਾ ਜੀ, ਉਹ ਧਰਨਾ ਉਹ ਸਾਥ ਦਿੱਤਾ ਜਾਊਗਾ ਸਟੇਟ ਕਮੇਟੀ ਦਾ, ਜਿੱਥੇ ਵੀ ਆਖਿਆ ਜਾਊਗਾ ਸੀਐਮ ਦੇ ਦਿੱਤਾ ਜਾਊਗਾ ਜਾਂ ਕਿਸੇ ਰੋਡ ਤੇ ਆਖਿਆ ਜਾਊਗਾ, ਸ਼ਹਿਰ ਦੇ ਵਿੱਚ ਪ੍ਰਦਰਸ਼ਨ ਵਾਸਤੇ ਆਖਿਆ ਜਾਊਗਾ, ਉਵੇਂ ਯੂਨੀਅਨ ਵੱਲੋਂ ਸਾਥ ਦਿੱਤਾ ਜਾਊਗਾ ਜੀ।
ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਪਈਆਂ ਨੇ, ਤਾਂ ਸਰਕਾਰ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰਕਾਰ ਦਾ ਤਾਂ ਕੰਮ ਮਾੜਾ ਹੀ ਹੈ ਜੀ। ਕੱਚੇ ਕਾਮਿਆਂ ਨੂੰ ਪਹਿਲਾਂ ਤਾਂ ਇਹ ਕਹਿੰਦੇ ਸੀ ਵੀ ਫਸਟ ਕੈਬਨਿਟ ਦੀ ਜਿਹੜੀ ਮੀਟਿੰਗ ਹੋਊਗੀ ਉਹਦੇ ਵਿੱਚ ਹੀ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਊਗਾ, ਪਰ 3 ਸਾਲ ਤਾਂ ਬੀਤ ਗਿਆ ਜੀ, ਇਹਨਾਂ ਵੱਲੋਂ ਕੋਈ ਵੀ ਇਸ ਸੰਬੰਧ 'ਚ ਕੋਈ ਐਕਸ਼ਨ ਨਹੀਂ ਲਿਆ ਗਿਆ ਵੀ ਕੱਚੇ ਕਾਮਿਆਂ ਨੂੰ ਪੱਕੇ ਕਰਨ। ਸਮਾਂ ਦੀ ਕੋਈ ਵੀ ਮੀਟਿੰਗ ਕੀਤੀ ਜਾ ਰਹੀ ਹੈ ਜੀ, ਮੀਟਿੰਗ ਦੇ ਕੇ ਉਹਨੂੰ ਡਿਲੇ ਕਰ ਦਿੰਦੇ ਆ ਜੀ ਵੀ 15 ਦਿਨਾਂ ਨੂੰ ਫੇਰ ਕਰਾਂਗੇ, ਫੇਰ ਮਹੀਨੇ ਨੂੰ ਕਰਾਂਗੇ, ਫੇਰ ਉਹਨੂੰ ਕੈਂਸਲ ਕਰ ਦਿੱਤਾ ਜਾਂਦਾ ਜੀ।
ਹੁਣ ਤੱਕ ਤੁਹਾਡੀ ਕੋਈ ਮੀਟਿੰਗ ਨਹੀਂ ਹੋਈ?
ਇੱਕ ਵੀ ਮੀਟਿੰਗ, ਇੱਕ ਸ਼ਾਇਦ ਮੀਟਿੰਗ ਹੋਈ ਵੀ ਹੈ ਪਹਿਲਾਂ ਜੀ, ਇੱਕ ਹੀ ਮੀਟਿੰਗ ਹੋਈ ਵੀ ਹੈ ਜੀ, ਕੋਈ ਸਿੱਟਾ ਨਹੀਂ ਨਿਕਲਿਆ ਉਹਦੇ 'ਚ ਵੀ ਜੀ।
ਕੋਈ ਸਿੱਟਾ ਨਿਕਲਿਆ ਕੋਈ ਉਹਦਾ?
ਉਹ 'ਚ ਵੀ ਇਹਨਾਂ ਨੇ ਕਹਿ ਦਿੱਤਾ ਵੀ ਗਾਂਹ ਤੁਹਾਡੀ ਪਾਲਿਸੀ ਬਣਾਵਾਂਗੇ ਜੀ, ਪਰ ਉਹ ਪਾਲਿਸੀ ਹਜੇ ਤੱਕ ਕੋਈ ਨਹੀਂ ਬਣਾਈ ਗਈ।
ਜੇਕਰ ਡਿਮਾਂਡ ਨਹੀਂ ਹੁੰਦੀ ਤਾਂ ਫਿਰ ਤੁਸੀਂ ਅਗਲਾ ਤੁਹਾਡਾ ਕੀ ਸਟੈਪ?
ਡਿਮਾਂਡ ਨਹੀਂ ਹੁੰਦੀ, ਜਿਵੇਂ ਸਟੇਟ ਕਮੇਟੀ ਆਖੂਗੀ ਜੀ, ਉਹਨਾਂ ਇਸ ਸੰਬੰਧ 'ਚ ਉਵੇਂ ਐਕਸ਼ਨ ਲਿਆ ਜਾਊਗਾ ਜੀ।
ਜੀ, ਕਿਹੜੇ ਵਿਭਾਗ ਤੋਂ ਆ, ਕੀ ਕਾਰਨ ਆ ਕਿ ਧਰਨਾ ਲਾਇਆ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ। ਅਸੀਂ ਵੱਖ-ਵੱਖ ਡਿਪਾਰਟਮੈਂਟਾਂ ਤੋਂ, ਬਿਜਲੀ ਬੋਰਡ, ਜਲ ਸਪਲਾਈ, ਸੀਵਰੇਜ ਬੋਰਡ ਦੇ ਵਿਭਾਗਾਂ ਦੇ ਕੱਚੇ ਕੱਚੇ ਕਾਮੇ ਹੈ ਜੀ। ਅਸੀਂ ਆਊਟਸੋਰਸ ਮੁਲਾਜ਼ਮ ਹੈਗੇ ਆ। ਸਾਡਾ 3 ਦਿਨਾਂ ਦਾ ਪ੍ਰੋਗਰਾਮ ਹੈ ਜੀ, 2 ਤਰੀਕ, 3 ਤਰੀਕ ਤੇ 4 ਤਰੀਕ ਦਾ ਜੀ। ਅਸੀਂ 3 ਦਿਨ ਦੀ ਸਮੂਹਿਕ ਕੰਮ ਛੱਡ ਕੇ ਹੜਤਾਲ ਕੀਤੀ ਹੋਈ ਹੈ ਜੀ। ਅੱਜ ਸਾਡਾ ਦੂਜਾ ਦਿਨ ਜਾਰੀ ਹੈ ਜੀ। ਸਾਡਾ ਰੋਸ ਇਹ ਹੈ ਜੀ, ਅਸੀਂ ਸਰਕਾਰ ਦੇ ਖਿਲਾਫ ਐਜੀਟੇਸ਼ਨਾਂ ਕਰ ਰਹੇ ਹਾਂ, ਸਾਡੇ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ, ਜਦੋਂ ਕਿ ਸਰਕਾਰ ਸਾਡੀ ਕੋਈ ਕਿਸੇ ਗੱਲ ਦੀ ਕੋਈ ਸੁਣਵਾਈ ਨਹੀਂ ਕਰ ਰਹੀ। ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਸਾਡੇ ਜਿਹੜੇ ਆਊਟਸੋਰਸ ਮੁਲਾਜ਼ਮ ਹੈ, ਵੱਖ-ਵੱਖ ਵਿਭਾਗਾਂ ਦੇ ਵਿੱਚ ਬੈਠੇ ਹੈ, ਚਾਹੇ ਉਹ ਬਿਜਲੀ ਹੈ, ਚਾਹੇ ਪਾਣੀ ਹੈ, ਚਾਹੇ ਐਜੂਕੇਸ਼ਨ ਹੈ, ਚਾਹੇ ਸਿਹਤ ਖੇਤਰ ਹੈ, ਸਾਡੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ। ਇਹਦੇ ਸੰਬੰਧ ਵਿੱਚ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਹੈ, ਉਸ ਕਮੇਟੀ ਦੀਆਂ ਜਿਹੜੀਆਂ ਪਾਲਿਸੀਆਂ ਹੈ, ਉਹ ਸਾਡੇ ਮੁਲਾਜ਼ਮਾਂ ਨੂੰ ਪਸੰਦ ਨਹੀਂ ਹੈ। ਉਹਦੇ ਸੰਬੰਧ ਵਿੱਚ ਅਸੀਂ ਸਰਕਾਰ ਦੇ ਖਿਲਾਫ ਸਾਡਾ ਰੋਸ ਹੈ। ਅਸੀਂ ਕਹਿੰਦੇ ਹਾਂ ਵੀ ਸਾਡੇ ਕੱਚੇ ਮੁਲਾਜ਼ਮਾਂ ਨੂੰ ਬਿਨਾਂ ਕਿਸੇ ਸ਼ਰਤ ਦੇ ਜਾਂ 3 ਸਾਲਾਂ ਤਜਰਬੇ ਦੇ ਆਧਾਰ ਤੇ ਰੈਗੂਲਰ ਕੀਤਾ ਜਾਵੇ।
ਤੇ ਤੁਹਾਡੇ ਇਸ ਤਰ੍ਹਾਂ ਕਰਨ ਦੇ ਨਾਲ ਕੰਮਾਂ ਦੇ ਉੱਤੇ, ਜਿਹੜਾ ਤੁਹਾਡੇ ਕੰਮ ਨੇ ਉਹਨਾਂ ਦਾ ਪ੍ਰਭਾਵ ਹੋਊਗਾ ਤੇ ਸ਼ਹਿਰ ਵਾਸੀਆਂ ਨੂੰ ਕੀ ਕਹੋਗੇ ਇਹਦੇ ਬਾਰੇ?
ਸਾਡੇ ਹੜਤਾਲ ਤੇ ਬੈਠਣ ਨਾਲ ਜਿਹੜਾ ਕੰਮ ਦਾ ਪ੍ਰਭਾਵ ਪੈਂਦਾ ਹੈ, ਸ਼ਹਿਰ ਵਾਸੀ ਸਾਡੇ ਨਾਲ ਹੈ ਜੀ। ਉਹ ਵੀ ਜਿਨ੍ਹਾਂ ਲੋਕਾਂ ਕੋਲ ਅਸੀਂ ਜਾਂਦੇ ਹਾਂ ਜਾਂ ਜਿਨ੍ਹਾਂ ਲੋਕਾਂ ਕੋਲ ਅਸੀਂ ਗੱਲ ਕਰਦੇ ਹਾਂ, ਉਹਨਾਂ ਦੀ ਵੀ ਸਾਡੇ ਹਮਾਇਤ ਦੇ ਤੌਰ ਤੇ ਇਹੀ ਗੱਲ ਹੁੰਦੀ ਹੈ ਵੀ ਜੇ ਇੱਕ ਮੁਲਾਜ਼ਮ, ਸਰਕਾਰੀ ਮੁਲਾਜ਼ਮ ਨੂੰ ਜੇ ਪੂਰੀਆਂ ਤਨਖਾਹਾਂ ਦਿੱਤੀਆਂ ਜਾ ਸਕਦੀਆਂ, ਤਾਂ ਫਿਰ ਇੱਕ ਕੱਚੇ ਕਾਮੇ ਨੂੰ, ਜਿਹਨੇ ਆਪਦੀ ਜ਼ਿੰਦਗੀ ਨੂੰ ਮੌਤ ਦੇ ਮੂੰਹ ਵਿੱਚ ਪਾ ਰੱਖਿਆ, ਉਸ ਨੂੰ ਤਨਖਾਹ ਦੇਣ 'ਚ ਸਰਕਾਰ ਨੂੰ ਕੀ ਦਿੱਕਤ ਹੈ ਜੀ?
ਦੂਜੇ ਪਾਸੇ ਗੱਲ ਕਰਦੇ ਆ ਕਿ ਪੰਚਾਇਤੀ ਰਾਜ ਦੀ ਜਿਹੜੀਆਂ ਚੋਣਾਂ ਹੁੰਦੀਆਂ ਪਈਆਂ, ਸਰਕਾਰ ਉਹਦੇ ਵਿੱਚ ਬਿਜ਼ੀ ਆ, ਜਿਹੜੇ ਦਾਅਵੇ ਕੀਤੇ ਜਾਂਦੇ ਪਏ ਕਿ ਉਹਨਾਂ ਵੱਲੋਂ ਹਰੇਕ ਵਿਭਾਗ ਦਾ ਜਿਹੜਾ ਧਿਆਨ ਰੱਖਿਆ ਗਿਆ।
ਦਾਅਵੇ ਤਾਂ ਐ ਸੀਗੇ, ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ, ਸਾਡੇ ਨਾਲ ਵੀ ਵੱਡੇ ਵੱਡੇ ਕੀਤੇ ਸੀਗੇ ਜੀ, ਵੀ ਅਸੀਂ ਜਦੋਂ ਸੱਤਾ ਦੇ ਵਿੱਚ ਆ ਗਏ, ਸਾਡਾ ਜਿਹੜਾ ਹਰਾ ਪੈਨ ਹੈ ਉਹ ਪਹਿਲ ਦੇ ਆਧਾਰ ਤੇ ਕੱਚੇ ਮੁਲਾਜ਼ਮਾਂ ਦੇ ਸੰਬੰਧ ਵਿੱਚ ਚੱਲੇਗਾ, ਵੀ ਅਸੀਂ ਕੱਚੇ ਮੁਲਾਜ਼ਮਾਂ ਨੂੰ ਪਹਿਲ ਦੇ ਆਧਾਰ ਤੇ ਪੱਕੇ ਕਰਾਂਗੇ। ਕਿਸੇ ਮੁਲਾਜ਼ਮ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ, ਕਿਸੇ ਮੁਲਾਜ਼ਮ ਨੂੰ ਕੋਈ ਕਿਸੇ ਤਰ੍ਹਾਂ ਦੀ ਐਜੀਟੇਸ਼ਨ ਕਰਨ ਦੀ ਲੋੜ ਨਹੀਂ ਪੈਣੀ, ਜਦੋਂ ਕਿ ਸਰਕਾਰ ਇਸ ਦੇ ਉਲਟ ਭੁਗਤੀ ਹੈ।
ਸਰਕਾਰ ਨਾਲ ਤੁਹਾਡੀ ਇਸ ਵਿਸ਼ੇ ਦੇ ਵਿੱਚ ਹੁਣ ਤੱਕ ਕੀ ਕਾਰਵਾਈ ਜਿਹੜੀ ਤੁਹਾਡੇ ਵੱਲੋਂ ਕੀਤੀ ਗਈ ਹੈ?
ਸਰਕਾਰ ਨਾਲ ਸਾਡੀ ਇਸ ਵਿਸ਼ੇ ਦੇ ਵਿੱਚ 32 ਵਾਰ ਲਿਖਤੀ ਮੀਟਿੰਗ ਹੋਈ ਹੈ, ਪਰ ਇੱਕ ਵੀ ਮੀਟਿੰਗ ਸਾਡੀ ਕੋਈ ਪਰਸਨਲ ਬੈਠ ਕੇ ਜਾਂ ਕੋਈ ਸਿਰੇ ਨਹੀਂ ਚੜੀ ਜੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਸਾਡੀਆਂ ਮੰਗਾਂ ਹੈਗੀਆਂ ਉਹ ਮੰਨੀਆਂ ਜਾਣ, ਸਾਡੇ ਕੱਚੇ ਮੁਲਾਜ਼ਮ ਜਿਹੜੇ ਆਊਟਸੋਰਸ ਮੁਲਾਜ਼ਮ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਪੱਕਾ ਕੀਤਾ ਜਾਵੇ ਜੀ।
ਜੇ ਮੰਨ ਲਓ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਤੁਹਾਡੇ ਵੱਲੋਂ ਕੀ ਕੀਤਾ ਜਾਏਗਾ?
ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤਾਂ ਜਿਸ ਤਰ੍ਹਾਂ ਸਾਡੀ ਪੰਜਾਬ ਲੈਵਲ ਦੀ ਜਥੇਬੰਦੀ ਜਿਵੇਂ ਸਾਨੂੰ ਕਾਲ ਦੇਗੀ, ਅਸੀਂ ਉਹਨਾਂ ਦੇ ਕਾਲ ਦੇ ਉੱਤੇ ਪੂਰੇ ਉਤਰਾਂਗੇ। ਜੋ ਧਰਨੇ ਦਾ, ਮੁਜ਼ਾਹਰੇ ਦਾ ਜੋ ਸਾਡਾ ਪ੍ਰੋਗਰਾਮ ਹੋਏਗਾ, ਅਸੀਂ ਉਹ ਪ੍ਰੋਗਰਾਮ ਉਲੀਕਾਂਗੇ।